ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਅੱਜ ਮੇਰੇ ਇੱਕ ਸੂਟ ਦੀ ਹੋਰ ਪਾਰਸਲ ਪਾਰਸਲ ਆਇਆ ਆ, ਜਿਹੜੀ ਕਿ ਮੈਂ ਤੁਹਾਨੂੰ ਵੀਡੀਓ ਦਿਖਾਣੀ ਹੈ। ਪਾਰਸਲ ਮੇਰਾ ਲੇਟ ਹੋ ਗਿਆ, ਇਸ ਵਾਰ ਕਾਫੀ ਲੇਟ ਆਇਆ, ਤੇ ਇਸ ਲਈ ਆਂਟੀ ਹੋਰ ਸਾਰੇ ਮਤਲਬ ਕਿ ਮੇਰੇ ਕੋਲ ਹੀ ਖੜੇ ਸੀ, ਕਹਿੰਦੇ ਚਲੋ ਅਸੀਂ ਵੀ ਪਾਰਸਲ ਦੀ ਵੀਡੀਓ ਦੇਖਦੇ ਹਾਂ ਓਪਨ ਕਰਦੇ ਦੀ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਹੜਾ ਸੂਟ ਮੰਗਾਇਆ ਵਾ ਓਪਨ ਕਰਕੇ। ਬਾਕੀ ਡਿਟੇਲ ਦੇ ਵਿੱਚ ਤਾਂ ਲਿਖਿਆ ਹੋਇਆ ਸੀ ਮਸਲੀਨ ਕਾਟਨ ਤੇ ਹਾਫ ਪਿਓਰ ਦਾ ਦੁਪੱਟਾ। ਹੁਣ ਫੈਬਰਿਕ ਖੋਲ੍ਹ ਕੇ ਦੇਖਦੇ ਹਾਂ ਕਿ ਆਪਾਂ ਨੂੰ ਉਹੀ ਮਿਲਿਆ ਜਾਂ ਕਿੱਦਾਂ, ਹਨਾ। ਤੇ ਲਓ ਜੀ, ਆਪਾਂ ਸੂਟ ਕਰਦੇ ਹਾਂ ਓਪਨ ਤੇ ਪ੍ਰਿੰਟ ਬਹੁਤ ਸੋਹਣਾ ਆ। ਜਿਵੇਂ ਦੀ ਸੂਟ ਤੇ ਫੋਟੋ ਫੋਟੋ ਜਿਵੇਂ ਜੋ ਵੀ ਹੈ ਸੀ, ਸੇਮ ਉਹੀ ਸੂਟ ਆ। ਤੇ ਓਪਨ ਕਰਕੇ ਦੇਖਦੇ ਹਾਂ। ਪਹਿਲਾਂ ਤਾਂ ਇਹਦੀ ਪੈਕਿੰਗ ਖੋਲ੍ਹੀਏ। ਪੈਕਿੰਗ ਬਹੁਤ ਸੋਹਣੀ ਕੀਤੀ ਹੋਈ ਸੀਗੀ ਵੈਸੇ, ਅੰਦਰ ਗੱਤਾ ਵਗੈਰਾ ਕਵਰ ਕਰਕੇ ਨਾ ਪੈਕਿੰਗ ਬਹੁਤ ਸੋਹਣੀ ਸੀ। ਆਪਾਂ ਇਹਦੀ ਫੁੱਲ ਪੈਕਿੰਗ ਓਪਨ ਕਰਕੇ ਤੇ ਕੱਪੜਾ ਦੇਖੋ, ਪ੍ਰਿੰਟ ਬਹੁਤ ਸੋਹਣਾ ਆ। ਇਹਦੇ ਗਲੇ ਤੇ ਵਰਕ ਸੀ, ਕੱਪੜੇ ਦਾ ਫੈਬਰਿਕ ਵੀ ਬਹੁਤ ਸੋਹਣਾ ਆ। ਇਹ ਇੱਕ ਫੈਬਰਿਕ ਹੁੰਦਾ ਨਾ ਲਾਈਟ weight muslin, ਉਹ ਨਹੀਂ ਹੈਗਾ। ਇਹ ਮਸਲੀਨ ਕਾਟਨ, ਜਿਵੇਂ ਕਿ ਆਪਾਂ ਪਾਰਟੀ ਵੇਅਰ ਫੈਬਰਿਕ, ਵਧੀਆ ਫੈਬਰਿਕ ਆ, ਬਹੁਤ ਵਧੀਆ ਆ, ਕੋਈ ਕੰਪਲੇਂਟ ਨਹੀਂ ਇਹਦੇ 'ਚ ਹੈਗੀ, ਠੀਕ ਹੈ। ਤੇ ਇਹ ਰਹੀ ਜੀ ਆਪਣੀ ਸ਼ਰਟ। ਤੇ ਹੁਣ ਦਿਖਾਣੀ ਮੈਂ ਤੁਹਾਨੂੰ ਇਹਦੀ ਬਾਟਮ, ਠੀਕ ਹੈ। ਬਾਟਮ ਵੀ ਆਪਾਂ ਨੂੰ ਮਿਲੀ ਹੈ ਮਸਲੀਨ ਕਾਟਨ ਦੀ ਤੇ ਇਹਦੇ ਤੇ ਵਰਕ ਆ। ਬੇਸ਼ੱਕ ਤੁਸੀਂ ਪਲਾਜ਼ੋ ਬਣਾਓ ਜਾਂ ਸਲਵਾਰ ਬਣਾਓ, ਉਹ ਤੁਹਾਡੀ ਚੋਇਸ ਆ। ਬਾਕੀ ਇਹਦੇ ਤੇ ਜਿਹੜਾ ਵਰਕ ਹੈ ਨਾ, ਵਰਕ ਬਹੁਤ ਹੀ ਸੰਘਣਾ ਤੇ ਫਿਨਿਸ਼ਿੰਗ ਨਾਲ ਕੀਤਾ ਹੋਇਆ ਵਰਕ ਸੀਗਾ, ਬਹੁਤ ਸੋਹਣਾ ਵਰਕ ਸੀ, ਕੋਈ ਕੰਪਲੇਂਟ ਨਹੀਂ ਹੈਗੀ ਸੀ ਕੱਪੜੇ ਦੇ ਵਿੱਚ। ਤੇ ਇਹਦੇ ਨਾਲ ਹੀ ਮਿਲਦਾ ਹੈ ਆਪਾਂ ਨੂੰ ਹਾਫ ਪਿਓਰ ਦਾ ਦੁਪੱਟਾ, ਜਿਹਦੀ ਚੌੜਾਈ ਵੀ ਕਾਫੀ ਜ਼ਿਆਦਾ ਸੀ ਔਰ ਸਵਾ ਦੋ ਮੀਟਰ ਦਾ ਦੁਪੱਟਾ ਸੀ, ਚੌੜਾਈ ਵੀ ਇਹਦੀ ਕਾਫੀ ਜ਼ਿਆਦਾ ਸੀਗੀ। ਬਾਕੀ ਲੈਸ ਲੱਗੀ ਹੈ ਇਹਦੇ ਚਾਰ ਚੁਫੇਰੇ ਲੈਸ ਲੱਗੀ ਹੋਈ ਆ ਬਲੈਕ ਕਲਰ ਦੀ। ਤੇ ਆਪਾਂ ਨੂੰ ਵੀ ਸੂਟ ਬਹੁਤ ਪਸੰਦ ਆਇਆ, ਮੇਰੇ ਲਾਗੇ ਖੜੇ ਸੀ ਜਿੰਨੇ ਜਾਣੇ, ਉਹਨਾਂ ਨੂੰ ਵੀ ਸੂਟ ਬਹੁਤ ਪਸੰਦ ਆਇਆ, ਜਿਨ੍ਹਾਂ ਲਈ ਮੰਗਵਾਇਆ ਸੀ ਉਹਨਾਂ ਨੂੰ ਵੀ ਪਸੰਦ ਆ ਗਿਆ ਆ। ਬਾਕੀ ਜੇ ਤੁਹਾਨੂੰ ਪਸੰਦ ਆਇਆ ਵਾ ਤੇ ਲਾਈਕ ਸ਼ੇਅਰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਓਕੇ ਜੀ, ਅੱਜ ਦੀ ਵੀਡੀਓ ਇਸੀ, ਬਾਏ।